ਫਲੋਰੀਡਾ ਦੇ ਵਿੱਚ ਟਰੱਕ ਚਲਾ ਰਿਹਾ ਸੀ, ਇਲੀਗਲ ਯੂ ਟਰਨ ਲਿਆ, ਜਿਸ ਦੇ ਕਰਕੇ ਇੱਕ ਗੱਡੀ ਉਸ ਦੇ ਵਿੱਚ ਆ ਕੇ ਵੱਜਦੀ ਹੈ ਤੇ ਉਸ ਗੱਡੀ ਦੇ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਪਰ ਉਸ ਸਮੇਂ ਉਸ ਦੇ ਸਿਰ ਦੇ ਉੱਤੇ ਦਸਤਾਰ ਨਾ ਹੋਣ ਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਦੁੱਖ ਮਹਿਸੂਸ ਹੋਇਆ ਕਿ ਅੱਜ ਇਸ ਤਰ੍ਹਾਂ ਇੱਕ ਕ੍ਰਿਮੀਨਲ ਦੇ ਵਾਂਗ ਉਸ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਨਫ਼ਰਤ ਵਾਲਾ ਜਾਂ ਇਸ ਤਰ੍ਹਾਂ ਦਾ ਵਿਤਕਰੇ ਵਾਲਾ ਵਰਤਾਰਾ ਹਰਜਿੰਦਰ ਸਿੰਘ ਦੇ ਨਾਲ ਕਿਉਂ ਕੀਤਾ ਜਾ ਰਿਹਾ ਹੈ? ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਖੜੇ ਹੋਈਏ ਅੱਗੇ ਆ ਕੇ, ਤਾਂ ਇਸ ਪੂਰੇ ਮਾਮਲੇ ਦੇ ਵਿੱਚ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਪਟੀਸ਼ਨ ਸਾਈਨ ਕਰੀਏ ਤਾਂ ਕਿ ਘੱਟੋ ਘੱਟ ਉਸ ਦੀ ਸਜ਼ਾ ਘੱਟ ਕੀਤੀ ਜਾ ਸਕੇ। ਤੁਸੀਂ ਇੱਕ ਸੌ ਦਸ ਸਾਲ ਦੀ ਸਜ਼ਾ ਨੂੰ ਘੱਟ ਕਰਕੇ ਦਸ ਸਾਲ ਕਰ ਸਕਦੇ ਹੋ, ਤਾਂ ਪੰਤਾਲੀ ਸਾਲ ਦੀ ਸਜ਼ਾ ਨੂੰ ਵੀ ਘੱਟ ਕਰਕੇ ਤੁਸੀਂ ਪੰਜ ਤੋਂ ਦਸ ਸਾਲ ਦੇ ਵਿੱਚ ਤਾਂ ਕਰ ਹੀ ਸਕਦੇ ਹੋ। ਜੇ ਸਜ਼ਾ ਘੱਟ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੇਕਰ ਭਾਰਤ ਡਿਪੋਰਟ ਕਰ ਦਿੱਤਾ ਜਾਂਦਾ ਹੈ ਤਾਂ ਇਹ ਫਿਰ ਵੀ ਕਿਸੇ ਹੱਦ ਤੱਕ ਕਹਿ ਸਕਦੇ ਹਾਂ ਕਿ ਫੇਅਰ ਇਨਫ ਕਿ ਇਹ ਉਹ ਵਿਅਕਤੀ ਜਿਹੜਾ ਕਿ ਇਸ ਮੁਲਕ ਦੇ ਵਿੱਚ ਹੋਣਾ ਡਿਜ਼ਰਵ ਨਹੀਂ ਕਰਦਾ। ਇਸ ਤਰ੍ਹਾਂ ਦੇ ਵਿਅਕਤੀ ਜਿਨ੍ਹਾਂ ਨੂੰ ਇੰਗਲਿਸ਼ ਬੋਲਣੀ ਨਹੀਂ ਆਉਂਦੀ, ਜਿਨ੍ਹਾਂ ਨੂੰ ਸਟਾਪ ਸਾਈਨ ਦਾ ਨਹੀਂ ਪਤਾ, ਉਸ ਤਰ੍ਹਾਂ ਦੇ ਵਿਅਕਤੀ ਇਸ ਅਮਰੀਕਾ ਵਰਗੇ ਦੇਸ਼ ਦੇ ਵਿੱਚ ਆ ਰਹੇ ਨੇ।
We're not giving licenses if you're here illegally. We're not giving I D cards. In fact, you can't even do like these N G Os want to issue. We don't allow that.
ਤਾਂ ਫਿਲਹਾਲ ਹਰਜਿੰਦਰ ਸਿੰਘ ਨੂੰ ਲੈ ਕੇ ਪਟੀਸ਼ਨ ਸਾਈਨ ਹੋਣੀ ਸ਼ੁਰੂ ਹੋ ਗਈ ਹੈ। ਇਹ ਇੰਨੀ ਵੱਡੀ ਗਲਤੀ ਹੈ, ਤਿੰਨ ਜਾਨਾਂ ਗਈਆਂ ਨੇ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇਹ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਸਜ਼ਾ ਮਿਲੇ। ਖੈਰ, ਤੁਸੀਂ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਹੋ ਜਾਂ ਤੁਹਾਨੂੰ ਲੱਗਦਾ ਕਿ ਨਹੀਂ ਪੰਤਾਲੀ ਸਾਲ ਦੀ ਸਜ਼ਾ ਹੀ ਮਿਲਣੀ ਚਾਹੀਦੀ ਹੈ, ਜਾਂ ਤੁਹਾਨੂੰ ਲੱਗਦਾ ਕਿ ਨਹੀਂ ਜੇਕਰ ਪਹਿਲਾਂ ਵੀ ਫੈਸਲੇ ਬਦਲੇ ਗਏ ਨਾ ਤਾਂ ਫਿਰ ਹਰਜਿੰਦਰ ਸਿੰਘ ਦੇ ਨਾਲ ਵੀ ਇੰਨੀ ਤਸ਼ੱਦਦ ਨਹੀਂ ਹੋਣੀ ਚਾਹੀਦੀ। Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਖਬਰ ਜਿਸ ਨੇ ਅਮਰੀਕਾ ਤੋਂ ਲੈ ਕੇ canada ਤੋਂ ਲੈ ਕੇ ਭਾਰਤ ਦੇ ਵਿੱਚ ਵਸਦੇ ਪੰਜਾਬੀ ਭਾਈਚਾਰੇ ਨੂੰ ਕਾਫੀ ਪਰੇਸ਼ਾਨ ਕੀਤਾ ਹੈ, ਉਹ ਹੈ ਪੰਜਾਬੀ ਡਰਾਈਵਰ ਹਰਜਿੰਦਰ ਸਿੰਘ ਦਾ ਟਰੱਕ ਐਕਸੀਡੈਂਟ। ਜੀ ਹਾਂ, ਹਰਜਿੰਦਰ ਸਿੰਘ ਜੋ ਕਿ ਅਠਾਈ ਸਾਲ ਦਾ ਇੱਕ ਪੰਜਾਬੀ ਨੌਜਵਾਨ ਫਲੋਰੀਡਾ ਦੇ ਵਿੱਚ ਟਰੱਕ ਚਲਾ ਰਿਹਾ ਸੀ, ਇਲੀਗਲ ਯੂ ਟਰਨ ਲਿਆ, ਜਿਸ ਦੇ ਕਰਕੇ ਇੱਕ ਗੱਡੀ ਉਸ ਦੇ ਵਿੱਚ ਆ ਕੇ ਵੱਜਦੀ ਹੈ ਤੇ ਉਸ ਗੱਡੀ ਦੇ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਬਹੁਤ ਹੀ ਦੁਖਦਾਈ ਘਟਨਾ ਹੈ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਹਰਜਿੰਦਰ ਸਿੰਘ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਪਰ ਉਸ ਸਮੇਂ ਉਸ ਦੇ ਸਿਰ ਦੇ ਉੱਤੇ ਦਸਤਾਰ ਨਾ ਹੋਣ ਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਦੁੱਖ ਮਹਿਸੂਸ ਹੋਇਆ ਕਿ ਅੱਜ ਇਸ ਤਰ੍ਹਾਂ ਇੱਕ ਕ੍ਰਿਮੀਨਲ ਦੇ ਵਾਂਗ ਉਸ ਨੂੰ ਪੇਸ਼ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜਿਹੜੀ ਗੱਲ ਚੱਲ ਰਹੀ ਹੈ ਕਿ ਪੰਤਾਲੀ ਸਾਲ ਦੀ ਸਜ਼ਾ ਹਰਜਿੰਦਰ ਸਿੰਘ ਨੂੰ ਹੋ ਸਕਦੀ ਹੈ ਜਾਂ ਉਸ ਦੀ ਜ਼ਿੰਦਗੀ ਖਤਮ ਕਰਨ ਦਾ ਵੀ ਆਦੇਸ਼ ਦਿੱਤਾ ਜਾ ਸਕਦਾ ਹੈ। ਤਾਂ ਪੰਤਾਲੀ ਸਾਲ ਦੀ ਸਜ਼ਾ ਜੇਕਰ ਹੁੰਦੀ ਹੈ ਤਾਂ ਅੱਜ ਅਠਾਈ ਸਾਲ ਜਿਹੜੀ ਉਮਰ ਉਸ ਦੀ ਹੈ, ਤਾਂ ਤਕਰੀਬਨ ਤੁਸੀਂ ਹਿਸਾਬ ਲਗਾ ਲਓ ਕਿ ਸੱਤਰ ਸਾਲ ਤੋਂ ਵੱਧ ਉਮਰ ਹੋ ਜਾਵੇਗੀ ਹਰਜਿੰਦਰ ਸਿੰਘ ਦੀ ਜੇਕਰ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਮਿਲਦੀ ਹੈ। ਖੈਰ, ਉਸ ਨੂੰ ਫਲੋਰੀਡਾ ਲਿਆਂਦਾ ਗਿਆ, ਉਸ ਤੋਂ ਬਾਅਦ ਵੀ ਜਿਸ ਤਰੀਕੇ ਦੇ ਨਾਲ ਉਸ ਨੂੰ ਲੈ ਕੇ ਜਾਇਆ ਜਾ ਰਿਹਾ ਹੈ, ਉਸ ਦੇ ਉੱਪਰ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਹਾਲਾਂਕਿ ਇਸ ਘਟਨਾ ਨੂੰ ਕਿਸੇ ਤਰੀਕੇ ਦੇ ਨਾਲ ਵੀ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਤਿੰਨ ਲੋਕਾਂ ਦੀ ਮੌਤ ਹੋਈ ਹੈ, ਬੇਹੱਦ ਦੁਖਦਾਈ ਘਟਨਾ ਹੈ, ਪਰ ਇਸ ਘਟਨਾ ਤੋਂ ਬਾਅਦ ਹੁਣ ਟਰੰਪ ਪ੍ਰਸ਼ਾਸਨ ਨੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਹੈ, ਖਾਸ ਤੌਰ ਤੇ ਜਿਹੜੇ ਪੰਜਾਬੀ ਟਰੱਕ ਡਰਾਈਵਰ ਨੇ ਉਹਨਾਂ ਨੂੰ ਲੈ ਕੇ, ਕਿਉਂਕਿ ਪਿੱਛੇ ਤੁਸੀਂ ਸੁਣਿਆ ਹੋਵੇਗਾ ਕਿ ਪਹਿਲਾਂ ਇੰਗਲਿਸ਼ ਟੈਸਟ ਪਾਸ ਕਰਨਾ ਲਾਜ਼ਮੀ ਕਰਨ ਵਰਗਾ ਰੂਲ ਜਿਹੜਾ ਕੱਢਿਆ ਗਿਆ ਤੇ ਉਸ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਸਖਤੀ ਵਧਾਉਣ ਦੇ ਆਦੇਸ਼ ਦਿੱਤੇ ਜਾਂਦੇ ਨੇ, ਕਿਉਂਕਿ ਹਰਜਿੰਦਰ ਸਿੰਘ ਨੂੰ ਜਦੋਂ ਪੁੱਛਤਾਛ ਦੇ ਲਈ ਲੈ ਕੇ ਜਾਇਆ ਜਾਂਦਾ ਹੈ ਤਾਂ ਨਾ ਸਿਰਫ ਉਹ ਆਪਣੇ ਇੰਗਲਿਸ਼ ਟੈਸਟ ਦੇ ਵਿੱਚੋਂ ਫੇਲ ਹੁੰਦੇ ਨੇ, ਬਲਕਿ ਜਿਹੜੇ ਸਟਾਪ ਸਾਈਨ ਦੀ ਉਹਨਾਂ ਦੇ ਕੋਲੋਂ ਜਿਹੜੇ ਟ੍ਰੈਫਿਕ ਸਾਈਨਸ ਹੁੰਦੇ ਨੇ ਉਹਨਾਂ ਦੀ ਨੌਲੇਜ ਕਿੰਨੀ ਕੁ ਹੈ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਸਿਰਫ ਦੋ ਜਵਾਬ ਹੀ ਉਹ ਦੇ ਪਾਉਂਦੇ ਨੇ, ਉਸ ਤੋਂ ਜ਼ਿਆਦਾ ਸਾਈਨ ਉਹ ਨਹੀਂ ਦੱਸ ਪਾਉਂਦੇ ਕਿ ਟ੍ਰੈਫਿਕ ਦੇ ਕਿਸ ਸਾਈਨ ਦਾ ਕੀ ਮਤਲਬ ਹੈ, ਇਹ ਯੀਲਡ ਸਾਈਨ ਹੈ ਜਾਂ ਸੋਲਿਡ ਗ੍ਰੀਨ ਹੈ ਜਾਂ ਸਟਾਪ ਸਾਈਨ ਹੈ ਜਾਂ ਕਿਹੜੇ ਸਾਈਨ ਦਾ ਕੀ ਮਤਲਬ ਹੈ, ਉਸ ਦਾ ਜਵਾਬ ਨਹੀਂ ਦੇ ਪਾਉਂਦੇ। ਜਿਸ ਤੋਂ ਬਾਅਦ ਜਿਹੜੇ ਹੋਰ ਭਾਈਚਾਰੇ ਨੇ ਉਹਨਾਂ ਦੇ ਵਿੱਚ ਗੁੱਸਾ ਹੋਰ ਵੀ ਵੱਧਦਾ ਹੈ ਕਿ ਇਸ ਤਰ੍ਹਾਂ ਦੇ ਅਨਟ੍ਰੇਨਡ ਬੰਦਿਆਂ ਨੂੰ ਲਿਆ ਕੇ ਤੁਸੀਂ ਲੋਕਾਂ ਦੀ ਜਾਨ ਲੈਣ ਦੇ ਲਈ ਇਸ ਤਰ੍ਹਾਂ ਦੇ ਬੰਦਿਆਂ ਨੂੰ ਭਰਤੀ ਕਰ ਰਹੇ ਹੋ, ਇਹਨਾਂ ਨੂੰ ਵਰਕ ਪਰਮਿਟ ਦੇ ਰਹੇ ਹੋ। ਹਰਜਿੰਦਰ ਸਿੰਘ ਦੀ ਉਮਰ ਅਠਾਈ ਸਾਲ ਹੈ। ਹਰਜਿੰਦਰ ਸਿੰਘ ਪਿੱਛੇ ਚਲੇ ਜਾਈਏ ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਤਕਰੀਬਨ ਉਹ ਬਾਰਡਰ ਪਾਰ ਕਰਕੇ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਜਿੱਦਾਂ ਕਿ ਬਹੁਤ ਸਾਰੇ ਲੋਕ ਦਾਖਲ ਹੁੰਦੇ ਨੇ, ਬਹੁਤ ਸਾਰੇ ਭਾਰਤੀ ਦਾਖਲ ਹੁੰਦੇ ਨੇ, ਡੰਕੀ ਲਗਾ ਕੇ ਜਿਸ ਨੂੰ ਕਹਿੰਦੇ ਆ ਕਿ ਬਾਰਡਰ ਟੱਪ ਕੇ ਉਹ ਆਏ ਸੀ। ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਨੂੰ ਇਹ ਹੁਣ ਜਿਹੜੀ ਲੜਾਈ ਹੈ ਉਹ ਆਪਸ ਦੇ ਵਿੱਚ ਸਰਕਾਰੀ ਤੌਰ ਤੇ ਵੀ ਸ਼ੁਰੂ ਹੋ ਗਈ ਹੈ, ਕਿਉਂਕਿ ਹਰਜਿੰਦਰ ਸਿੰਘ ਨੂੰ ਲਾਇਸੈਂਸ ਵਰਕ ਪਰਮਿਟ ਦੇਣ ਦੇ ਉੱਪਰ ਵੀ ਸਵਾਲ ਖੜੇ ਹੋਣ ਲੱਗੇ ਨੇ। ਟਰੰਪ ਵਰਸਸ ਬਾਈਡਨ ਪ੍ਰਸ਼ਾਸਨ ਵੀ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਭਿੜਨ ਲੱਗ ਗਿਆ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਚੌਦਾਂ ਸਤੰਬਰ ਦੋ ਹਜ਼ਾਰ ਵੀਹ ਨੂੰ ਟਰੰਪ ਐਡਮਿਨਿਸਟ੍ਰੇਸ਼ਨ ਦੇ ਹੁੰਦਿਆਂ ਇਹਨਾਂ ਦਾ ਜਿਹੜਾ ਲਾਇਸੈਂਸ ਹੈ ਉਹ ਅਪਰੂਵ ਨਹੀਂ ਕੀਤਾ ਗਿਆ, ਪਰ ਫਿਰ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੀ ਨੌ ਜੂਨ ਨੂੰ ਬਾਈਡਨ ਪ੍ਰਸ਼ਾਸਨ ਦੇ ਤਹਿਤ ਕੈਲੀਫੋਰਨੀਆ, ਸਟੇਟ ਆਫ ਕੈਲੀਫੋਰਨੀਆ ਦੇ ਵੱਲੋਂ commercial driver licence Harjinder Singh ਨੂੰ ਇਸ਼ੂ ਕਰ ਦਿੱਤਾ ਗਿਆ। ਯਾਨੀ ਕਿ ਹੁਣ ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ ਸਾਡੇ ਹੁੰਦਿਆਂ ਇੰਨੀ ਸਖਤੀ ਸੀ ਕਿ ਅਸੀਂ ਕਿਸੇ ਵੀ ਇਲੀਗਲ ਤਰੀਕੇ ਦੇ ਨਾਲ ਸ਼ਾਮਿਲ ਵਿਅਕਤੀ ਨੂੰ ਐਂਟਰਟੇਨ ਨਹੀਂ ਕਰ ਰਹੇ ਸੀ, ਪਰ ਜਿੱਦਾਂ ਹੀ ਬਾਈਡਨ ਪ੍ਰਸ਼ਾਸਨ ਆਇਆ ਤਾਂ ਉਹਨਾਂ ਨੇ ਸਾਰੇ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਹਰਜਿੰਦਰ ਸਿੰਘ ਤੇ ਉਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਹੈ ਉਹ ਡਰਾਈਵਰ ਲਾਇਸੈਂਸ ਦਿੱਤਾ। ਉਧਰ ਦੂਜੇ ਪਾਸੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਨੇ ਜਿਹੜਾ ਐਲਾਨ ਤਾਜ਼ਾ-ਤਾਜ਼ਾ ਕੀਤਾ ਹੈ ਕਿ ਫਿਲਹਾਲ ਵਿਦੇਸ਼ੀ ਜਿਹੜੇ ਵਰਕਰ ਨੇ ਉਹਨਾਂ ਨੂੰ ਵਰਕ ਵੀਜ਼ਾ ਦੇਣ ਦੇ ਉੱਪਰ ਉਹਨਾਂ ਨੇ ਕਿਹਾ ਕਿ ਅਸੀਂ ਰੋਕ ਲਗਾ ਰਹੇ ਹਾਂ, ਕਮਰਸ਼ੀਅਲ ਡਰਾਈਵਰਸ ਨੂੰ ਵਰਕ ਵੀਜ਼ਾ ਫਿਲਹਾਲ ਦੇਣਾ ਅਸੀਂ ਬੰਦ ਕਰ ਰਹੇ ਹਾਂ। ਹਰਜਿੰਦਰ ਸਿੰਘ ਨੂੰ ਲੈ ਕੇ ਬਹੁਤ ਸਾਰੇ ਤਰ੍ਹਾਂ ਦੀ, ਪਹਿਲਾਂ ਵੀ ਅਸੀਂ ਕਹਿ ਦਈਏ ਕਿ ਭਾਈਚਾਰੇ ਦੇ ਖਿਲਾਫ ਜਿਹੜੀ ਹੇਟ ਹੈ ਪਿਛਲੇ ਦਿਨਾਂ ਦੇ ਵਿੱਚ canada, ਅਮਰੀਕਾ, ਬਾਹਰਲੇ ਮੁਲਕਾਂ ਦੇ ਵਿੱਚ ਵੱਧਦੀ ਨਜ਼ਰ ਆ ਰਹੀ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਪੰਜਾਬੀ ਭਾਈਚਾਰੇ ਦੇ ਖਿਲਾਫ, ਟਰੱਕ ਡਰਾਈਵਰ ਕਮਿਊਨਿਟੀ ਦੇ ਖਿਲਾਫ ਹੇਟ ਵੱਧਦੀ ਨਜ਼ਰ ਆ ਰਹੀ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ ਦੋ ਧਿਰਾਂ ਹੋ ਗਈਆਂ ਨੇ। ਇੱਕ ਪਾਸੇ ਜਿਹੜੇ ਸੋਸ਼ਲ ਮੀਡੀਆ ਤੇ ਲੋਕ ਹਰਜਿੰਦਰ ਸਿੰਘ ਨੂੰ ਮੰਦਾ ਚੰਗਾ ਬੋਲ ਰਹੇ ਨੇ, ਪਰ ਦੂਜੇ ਪਾਸੇ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਵੀ ਲੋਕ ਆਉਣੇ ਸ਼ੁਰੂ ਹੋ ਗਏ ਨੇ। ਪੰਤਾਲੀ ਸਾਲ ਦੀ ਸਜ਼ਾ ਸੁਣ ਕੇ ਆਪਣੇ ਆਪ ਦੇ ਵਿੱਚ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਆਖਿਰਕਾਰ ਇਹ ਪੰਤਾਲੀ ਸਾਲ ਦੀ ਸਜ਼ਾ ਕਿਉਂ? ਬਹੁਤ ਮਾੜੀ ਘਟਨਾ ਹੈ, ਪਰ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਬਹੁਤ ਇਸ ਤਰ੍ਹਾਂ ਦੇ ਐਕਸੀਡੈਂਟ ਅਮਰੀਕਾ ਦੇ ਵਿੱਚ ਹੁੰਦੇ ਨੇ ਜਿਨ੍ਹਾਂ ਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ ਜਾਂ ਜਿਨ੍ਹਾਂ ਦੇ ਵਿੱਚ ਬਹੁਤ ਮਾਮੂਲੀ ਜਿਹੀ ਸਜ਼ਾ ਦੇ ਕੇ ਮਾਮਲਾ ਰਫਾ ਦਫਾ ਕਰ ਦਿੱਤਾ ਜਾਂਦਾ ਹੈ। ਜੇ ਥੋੜਾ ਜਿਹਾ ਪਿੱਛੇ ਜਾਈਏ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਮੈਕਸੀਕੋ ਦੇ ਨਾਗਰਿਕ ਦੇ ਵੱਲੋਂ ਇੱਕ ਟਰੱਕ ਹਾਦਸੇ ਨੂੰ ਅੰਜਾਮ ਦਿੱਤਾ ਜਾਂਦਾ ਹੈ। ਉਸ ਦੇ ਵੱਲੋਂ ਚੌਵੀ ਦੇ ਕਰੀਬ ਗੱਡੀਆਂ ਦੇ ਉੱਤੇ ਟਰੱਕ ਚੜ੍ਹਾ ਦਿੱਤਾ ਜਾਂਦਾ ਹੈ ਤੇ ਜਿਸ ਦਾ ਨਤੀਜਾ ਇਹ ਹੁੰਦਾ ਹੈ ਕਿ ਉਸ ਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ। ਨਤੀਜੇ ਵਜੋਂ ਕੋਲੋਰਾਡੋ ਦੇ ਜਿਹੜੇ ਜੱਜ ਸੀ, ਉਹਨਾਂ ਦੇ ਵੱਲੋਂ ਉਸ ਵਿਅਕਤੀ ਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਇੱਕ ਸੌ ਦਸ ਸਾਲ, ਯਾਨੀ ਕਿ ਉਸ ਵਿਅਕਤੀ ਦੀ ਜ਼ਿੰਦਗੀ ਵੀ ਖਤਮ ਹੋ ਜਾਵੇਗੀ ਜਦੋਂ ਤੱਕ ਉਸ ਦੀ ਸਜ਼ਾ ਪੂਰੀ ਹੋਵੇਗੀ। ਪਰ ਉਹ ਮੈਕਸੀਕੋ ਦੇ ਨਾਗਰਿਕ ਦੇ ਖਿਲਾਫ ਜਿਹੜੀ ਉਸ ਦੀ ਆਪਣੀ ਕਮਿਊਨਿਟੀ ਸੀ, ਉਹ ਇੰਨੀ ਜ਼ਿਆਦਾ ਇੱਕ ਵੇਵ ਛਿੜ ਗਈ, ਪਟੀਸ਼ਨਾਂ ਸਾਈਨ ਹੋਣੀਆਂ ਸ਼ੁਰੂ ਗਈਆਂ ਕਿ ਇਹ ਜਿਹੜਾ ਮਨੁੱਖੀ ਵਰਤਾਰਾ ਨਹੀਂ ਹੈ, ਇਹ ਸਜ਼ਾ ਘੱਟ ਕੀਤੀ ਜਾਵੇ। ਤਾਂ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਤੀਹ ਲੱਖ ਤੋਂ ਵੱਧ ਲੋਕਾਂ ਨੇ ਉਸ ਪਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ, ਉਸ ਵਿਅਕਤੀ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ। ਤਾਂ ਨਤੀਜਾ ਇਹ ਹੋਇਆ ਕਿ ਕੋਲੋਰਾਡੋ ਦੇ ਜੱਜ, ਜਿਨ੍ਹਾਂ ਨੇ ਪਹਿਲਾਂ ਇੱਕ ਸੌ ਦਸ ਸਾਲ ਦੀ ਸਜ਼ਾ ਸੁਣਾਈ ਸੀ, ਉਸ ਸਜ਼ਾ ਨੂੰ ਘੱਟ ਕਰਕੇ ਦਸ ਸਾਲ ਕਰ ਦਿੱਤਾ ਗਿਆ, ਯਾਨੀ ਕਿ ਪੂਰੇ ਸੌ ਸਾਲ ਦੀ ਜਿਹੜੀ ਸਜ਼ਾ ਉਹ ਮਾਈਨਸ ਕਰ ਦਿੱਤੀ ਗਈ ਤੇ ਸਿਰਫ ਦਸ ਸਾਲ ਦੀ ਸਜ਼ਾ ਜਿਹੜੀ ਹੈ ਉਹ ਤਕਸੀਮ ਕੀਤੀ ਗਈ। ਉਹਦੇ ਵਿੱਚ ਵੀ ਇਹ ਕਿਹਾ ਗਿਆ ਕਿ ਪੰਜ ਸਾਲ ਬਾਅਦ ਉਹ ਜਿਹੜਾ ਵਿਅਕਤੀ ਹੈ ਉਹ ਬੇਲ ਤੇ ਜਾ ਸਕਦਾ, ਉਸਨੂੰ ਪੈਰੋਲ ਮਿਲ ਸਕਦੀ ਹੈ। ਤਾਂ ਉਹ ਜਿਹੜੇ ਪੰਜ ਸਾਲ ਨੇ ਉਹਦੇ ਅਗਲੇ ਦੋ ਹਜ਼ਾਰ ਛੱਬੀ ਦੇ ਵਿੱਚ ਪੂਰੇ ਹੋ ਰਹੇ ਨੇ। ਪਰ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਪੰਤਾਲੀ ਸਾਲ ਦੀ ਸਜ਼ਾ ਵੀ ਹੋਵੇਗੀ, ਪਰ ਉਸ ਦੇ ਵਿੱਚ ਬੌਂਡ ਵੀ ਨਹੀਂ ਹੋਵੇਗਾ, ਯਾਨੀ ਕਿ ਪੈਰੋਲ ਮਿਲਣ ਦੀ ਜਿਹੜੀ ਇੱਕ ਕਹਿ ਲਓ ਕਿ ਇੱਕ ਕੈਟਾਗਰੀ ਹੁੰਦੀ ਹੈ ਜਾਂ ਇੱਕ ਆਪਸ਼ਨ ਹੁੰਦੀ ਹੈ, ਉਹ ਵੀ ਨਹੀਂ ਦਿੱਤੀ ਜਾਵੇਗੀ। ਤਾਂ ਹੁਣ ਇਹ ਸਵਾਲ ਉੱਠਣ ਲੱਗ ਗਏ ਨੇ ਕਿ ਆਖਿਰਕਾਰ ਇਸ ਤਰ੍ਹਾਂ ਦਾ ਨਫ਼ਰਤ ਵਾਲਾ ਜਾਂ ਇਸ ਤਰ੍ਹਾਂ ਦਾ ਵਿਤਕਰੇ ਵਾਲਾ ਵਰਤਾਰਾ ਹਰਜਿੰਦਰ ਸਿੰਘ ਦੇ ਨਾਲ ਕਿਉਂ ਕੀਤਾ ਜਾ ਰਿਹਾ? ਤਾਂ ਹੁਣ ਪੰਜਾਬੀ ਭਾਈਚਾਰੇ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਹੜੇ ਅੱਗੇ ਆ ਰਹੇ ਨੇ ਕਿ ਹੁਣ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਖੜੇ ਹੋਈਏ। ਪਟੀਸ਼ਨ ਆਲਰੇਡੀ ਜਿਹੜੀ ਹੈ ਉਹ ਸਾਈਨ ਵੀ ਹੋਣੀ ਸ਼ੁਰੂ ਹੋ ਗਈ ਹੈ। ਉਸ ਪਟੀਸ਼ਨ ਦੇ ਵਿੱਚ ਮੈਂ ਜਦੋਂ ਥੋੜੀ ਦੇਰ ਪਹਿਲਾਂ ਤੱਕ ਦੇਖਿਆ ਸੀ ਤਾਂ ਉਸ ਪਟੀਸ਼ਨ ਤੇ ਤਕਰੀਬਨ ਦਸ ਹਜ਼ਾਰ ਤੋਂ ਵੱਧ ਸਾਈਨ ਹੋ ਚੁੱਕੇ ਸੀ। ਤਾਂ ਇਸ ਪਟੀਸ਼ਨ ਤੋਂ ਬਾਅਦ ਹੁਣ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਵਕੀਲ ਵੀ ਇੱਕ ਚੰਗਾ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਕਰਵਾਇਆ ਜਾਵੇ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਹਰਜਿੰਦਰ ਸਿੰਘ ਆਪਣੇ ਪਰਿਵਾਰ ਦੇ ਵਿੱਚੋਂ ਇਕਲੌਤਾ ਹੀ ਇੱਕ ਪੁੱਤ ਸੀ ਜਿਹੜਾ ਕਮਾਉਣ ਦੇ ਕਰਕੇ ਆਇਆ ਸੀ। ਇਹ ਵੀ ਸ਼ਾਇਦ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪਿਤਾ ਜੀ ਨਹੀਂ ਨੇ, ਤੇ ਘਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਹਰਜਿੰਦਰ ਸਿੰਘ ਨੇ ਡੰਕੀ ਲਗਾ ਕੇ ਆਉਣ ਦਾ ਫੈਸਲਾ ਲਿਆ, ਇਹ ਸੋਚ ਕੇ ਕਿ ਅਮਰੀਕਾ ਜਾ ਕੇ ਉਹ ਪੈਸੇ ਕਮਾ ਕੇ ਆਪਣੇ ਪਰਿਵਾਰ ਨੂੰ ਸੁਖੀ ਕਰ ਸਕਣਗੇ। ਪਰ ਇਹ ਜਿਹੜੀ ਘਟਨਾ ਹੋਈ ਹੈ ਉਹ ਬਹੁਤ ਮੰਦਭਾਗੀ ਘਟਨਾ ਹੈ। ਪਰ ਦੂਜੇ ਪਾਸੇ ਜੋ ਟਰੰਪ ਪ੍ਰਸ਼ਾਸਨ ਦੇ ਵੱਲੋਂ ਸਖਤੀ ਦਿਖਾਈ ਜਾ ਰਹੀ ਹੈ ਜਾਂ ਜਿਹੜਾ ਹਰਜਿੰਦਰ ਸਿੰਘ ਦੇ ਨਾਲ ਪੰਤਾਲੀ ਸਾਲ ਦੀ ਸਜ਼ਾ ਦਾ ਇਹ ਜ਼ਿਕਰ ਹੋ ਰਿਹਾ ਹੈ ਤੇ ਉਸ ਦੇ ਨਾਲ ਜਿਸ ਤਰ੍ਹਾਂ ਦਾ ਵਰਤਾਰਾ ਕੀਤਾ ਜਾ ਰਿਹਾ ਹੈ, ਉਸ ਤੋਂ ਬਾਅਦ ਹੁਣ ਭਾਈਚਾਰੇ ਦੇ ਵਿੱਚ ਇਹ ਆਵਾਜ਼ ਉੱਠਣੀ ਸ਼ੁਰੂ ਹੋ ਗਈ ਹੈ ਕਿ ਸਾਰੇ ਉੱਠ ਕੇ ਅੱਗੇ ਆਈਏ, ਅੱਗੇ ਆ ਕੇ ਤਾਂ ਇਸ ਪੂਰੇ ਮਾਮਲੇ ਦੇ ਵਿੱਚ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਪਟੀਸ਼ਨ ਸਾਈਨ ਕਰੀਏ ਤਾਂ ਕਿ ਘੱਟੋ ਘੱਟ ਉਸ ਦੀ ਸਜ਼ਾ ਘੱਟ ਕੀਤੀ ਜਾ ਸਕੇ। ਇਹ ਨਹੀਂ ਹੈ ਕਿ ਉਸ ਨੂੰ ਬਿਲਕੁਲ ਮਾਫ ਕੀਤਾ ਜਾ ਜਾਵੇ ਜਾਂ ਉਸ ਦੀ ਸਜ਼ਾ ਪੂਰੀ ਦੀ ਪੂਰੀ ਖਤਮ ਕਰ ਦਿੱਤੀ ਜਾਵੇ, ਨਹੀਂ, ਪਰ ਇੱਕ ਡੀਸੈਂਟ ਅਮਾਉਂਟ ਆਫ ਪਨਿਸ਼ਮੈਂਟ ਜਿਹੜਾ ਹੁੰਦਾ ਹੈ ਉਹ ਉਸ ਨੂੰ ਦਿੱਤਾ ਜਾਵੇ। ਉਹ ਤੁਹਾਨੂੰ ਯਾਦ ਹੋਵੇਗਾ ਕਿ ਇਸ ਤੋਂ ਪਹਿਲਾਂ canada ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਸੀ, ਜਦੋਂ ਇੱਕ ਪੰਜਾਬੀ ਡਰਾਈਵਰ ਜਸਕਿਰਤ ਸੰਧੂ ਉਹ ਜਦੋਂ ਟਰੱਕ ਚਲਾ ਕੇ ਸਸਕੈਚੁਅਨ ਵਾਲੇ ਪਾਸਿਓਂ ਆ ਰਹੇ ਸੀ ਤਾਂ ਸਟਾਪ ਸਾਈਨ ਤੇ ਨਾ ਰੁਕਣ ਦੇ ਕਰਕੇ ਦੂਜੇ ਪਾਸਿਓਂ canada ਦੇ ਹਾਕੀ ਖਿਡਾਰੀਆਂ ਦੇ ਨਾਲ ਜਿਹੜੀ ਭਰੀ ਬੱਸ ਆ ਰਹੀ ਸੀ ਉਸ ਬੱਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਪੰਦਰਾਂ ਤੋਂ ਵੱਧ ਜਿਹੜੇ ਖਿਡਾਰੀ ਨੇ ਉਹਨਾਂ ਦੀ ਉਸ ਦੇ ਵਿੱਚ ਮੌਤ ਹੋ ਜਾਂਦੀ ਹੈ। ਪਰ ਉਹ ਜਿਹੜੀ ਘਟਨਾ ਸੀ ਉਸ ਮਾਮਲੇ ਦੇ ਵਿੱਚ ਅੱਠ ਸਾਲ ਦੀ ਸਜ਼ਾ ਜਸਕਿਰਤ ਸਿੱਧੂ ਨੂੰ ਸੁਣਾਈ ਗਈ, ਜਿਹੜੀ ਕਿ ਹੁਣ ਥੋੜ੍ਹੇ ਸਮੇਂ ਦੇ ਵਿੱਚ ਪੂਰੀ ਵੀ ਹੋਣ ਵਾਲੀ ਹੈ। ਪਰ ਇਹਨਾਂ ਇਸ ਦੌਰਾਨ ਉਹ ਪੈਰੋਲ ਤੇ ਵੀ ਬਾਹਰ ਆ ਰਹੇ ਨੇ ਤੇ ਇਹ ਲਗਾਤਾਰ ਇਹ ਲੜਾਈ ਚੱਲ ਰਹੀ ਹੈ ਕਿ ਉਹਨਾਂ ਦੀ ਡੈਪੂਟੇਸ਼ਨ ਨੂੰ ਰੋਕਿਆ ਜਾਵੇ। ਪਰ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਤੁਸੀਂ ਇੱਕ ਡੀਸੈਂਟ ਅਮਾਉਂਟ ਆਫ ਪਨਿਸ਼ਮੈਂਟ ਤੈਅ ਕਰੋ, ਯਾਨੀ ਕਿ ਜਿਹੜੀ ਤੁਸੀਂ ਪੰਤਾਲੀ ਸਾਲ ਦੀ ਸਜ਼ਾ ਕਹਿ ਰਹੇ ਹੋ, ਜੇ ਤੁਸੀਂ ਇੱਕ ਸੌ ਦਸ ਸਾਲ ਦੀ ਸਜ਼ਾ ਨੂੰ ਘੱਟ ਕਰਕੇ ਦਸ ਸਾਲ ਕਰ ਸਕਦੇ ਹੋ ਤਾਂ ਪੰਤਾਲੀ ਸਾਲ ਦੀ ਸਜ਼ਾ ਨੂੰ ਵੀ ਘੱਟ ਕਰਕੇ ਤੁਸੀਂ ਪੰਜ ਤੋਂ ਦਸ ਸਾਲ ਦੇ ਵਿੱਚ ਤਾਂ ਕਰ ਹੀ ਸਕਦੇ ਹੋ। ਹਾਲਾਂਕਿ ਉਸ ਤੋਂ ਬਾਅਦ ਜੇਕਰ ਡਿਪੋਰਟੇਸ਼ਨ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ ਤਾਂ ਉਹ ਵੀ ਅੱਗੇ ਇੱਕ ਚੈਲੰਜ ਹੈ, ਜਾਂ ਹੋ ਸਕਦਾ ਹੈ ਕਿ ਡਿਪੋਰਟ ਕਰਨ ਦੇ ਜੇ ਸਜ਼ਾ ਘੱਟ ਕੀਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੇਕਰ ਭਾਰਤ ਡਿਪੋਰਟ ਕਰ ਦਿੱਤਾ ਜਾਂਦਾ ਹੈ ਤਾਂ ਇਹ ਫਿਰ ਵੀ ਕਿਸੇ ਹੱਦ ਤੱਕ ਕਹਿ ਸਕਦੇ ਹਾਂ ਕਿ ਫੇਅਰ ਇਨਫ ਕਿ ਬਹੁਤ ਇਸ ਤਰ੍ਹਾਂ ਦੀ ਜਿਹੜੀ ਉਹਨਾਂ ਦੇ ਖਿਲਾਫ ਲੜਾਈ ਚੱਲੀ ਉਸ ਦੇ ਵਿੱਚ ਉਹਨਾਂ ਨੇ ਮੰਨਿਆ ਕਿ ਹਾਂ ਮੇਰੀ ਸਜ਼ਾ ਘੱਟ ਹੋ ਜਾਵੇ, ਪਰ ਬੇਸ਼ੱਕ ਤੁਸੀਂ ਉਸ ਤੋਂ ਬਾਅਦ ਮੈਨੂੰ ਮੇਰੇ ਮੁਲਕ ਭੇਜ ਦਿਓ, ਮੈਨੂੰ ਇੱਥੇ ਜਿਹੜਾ ਹੈ ਉਹ ਨਾ ਰਹਿਣ ਦਿੱਤਾ ਜਾਵੇ। ਪਰ ਤੁਸੀਂ ਜਿਹੜੇ ਬਿਆਨਬਾਜ਼ੀ ਆ ਰਹੀ ਹੈ, ਮਾਰਕੋ ਰੂਬੀਓ ਦੀ ਜਿਹੜੀ ਬਿਆਨਬਾਜ਼ੀ ਆਈ ਉਸ ਦੇ ਵਿੱਚ ਵੀ ਕਾਫੀ ਨਫ਼ਰਤ ਦਾ ਪ੍ਰਗਟਾਵਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਇਹ ਉਹ ਵਿਅਕਤੀ ਜਿਹੜਾ ਕਿ ਇਸ ਮੁਲਕ ਦੇ ਵਿੱਚ ਹੋਣਾ ਡਿਜ਼ਰਵ ਨਹੀਂ ਕਰਦਾ, ਇਸ ਤਰ੍ਹਾਂ ਦੇ ਵਿਅਕਤੀ ਜਿਨ੍ਹਾਂ ਨੂੰ ਇੰਗਲਿਸ਼ ਬੋਲਣੀ ਨਹੀਂ ਆਉਂਦੀ, ਜਿਨ੍ਹਾਂ ਨੂੰ ਸਟਾਪ ਸਾਈਨ ਦਾ ਨਹੀਂ ਪਤਾ, ਉਸ ਤਰ੍ਹਾਂ ਦੇ ਵਿਅਕਤੀ ਇਸ ਅਮਰੀਕਾ ਵਰਗੇ ਦੇਸ਼ ਦੇ ਵਿੱਚ ਆ ਰਹੇ ਨੇ ਤੇ ਜਿਹੜੇ ਆਮ ਲੋਕ ਨੇ, ਆਮ ਅਮਰੀਕਨ ਨੇ, ਉਹਨਾਂ ਦੀ ਜ਼ਿੰਦਗੀ ਦੇ ਲਈ ਇਹ ਲੋਕ ਖਤਰਾ ਸਾਬਿਤ ਹੋ ਰਹੇ ਨੇ। ਤਾਂ ਫਿਲਹਾਲ ਹਰਜਿੰਦਰ ਸਿੰਘ ਨੂੰ ਲੈ ਕੇ ਪਟੀਸ਼ਨ ਸਾਈਨ ਹੋਣੀ ਸ਼ੁਰੂ ਹੋ ਗਈ ਹੈ। ਤੁਸੀਂ ਕੀ ਸੋਚਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਹਾਂ, ਕਿ ਵਾਕਈ ਦੇ ਵਿੱਚ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਮਿਲਣੀ ਚਾਹੀਦੀ ਹੈ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਨਹੀਂ, ਜੇਕਰ ਪਹਿਲਾਂ ਵੀ ਜੱਜ ਕਈ ਵਾਰ ਇਸ ਤਰ੍ਹਾਂ ਦੇ ਫੈਸਲਿਆਂ ਦੇ ਵਿੱਚ ਤਬਦੀਲੀ ਕਰ ਚੁੱਕੇ ਨੇ, ਤਾਂ ਫਿਰ ਹਰਜਿੰਦਰ ਸਿੰਘ ਨੂੰ ਵੀ ਬਣਦੀ ਜਿਹੜੀ ਸਜ਼ਾ ਹੈ ਉਹ ਜ਼ਰੂਰ ਮਿਲਣੀ ਚਾਹੀਦੀ ਹੈ। ਪਛਤਾਵਾ ਹੋਣਾ ਚਾਹੀਦਾ ਹੈ ਕਿ ਇਹ ਇੰਨੀ ਵੱਡੀ ਗਲਤੀ ਹੈ, ਤਿੰਨ ਜਾਨਾਂ ਗਈਆਂ ਨੇ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਇਹ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਸਜ਼ਾ ਮਿਲੇ, ਪਰ ਉਨੀ ਜਿਹੜੀ ਸਜ਼ਾ ਹੈ ਕਿ ਜਿਸ ਦੇ ਨਾਲ ਉਹਨਾਂ ਦੀ ਪੂਰੀ ਜ਼ਿੰਦਗੀ ਖਰਾਬ ਨਾ ਹੋਵੇ। ਜਿਨ੍ਹਾਂ ਲੋਕਾਂ ਦੀ ਜਾਨ ਜਾਣੀ ਸੀ ਉਹ ਚਲੀ ਗਈ, ਉਹ ਕਦੇ ਵਾਪਸ ਨਹੀਂ ਆ ਸਕਦੇ, ਪਰ ਘੱਟੋ ਘੱਟ ਹਰਜਿੰਦਰ ਸਿੰਘ ਜਿੰਨੀ ਜਿਹੜੀ ਬਣਦੀ ਸਜ਼ਾ ਹੈ ਉਹ ਭੁਗਤ ਕੇ ਅੱਗੇ ਦੀ ਆਪਣੀ ਜ਼ਿੰਦਗੀ ਦੇ ਵਿੱਚ ਇਸ ਘਟਨਾ ਤੋਂ ਸਬਕ ਲੈ ਕੇ, ਜਾਂ ਹੋਰ ਵੀ ਜਿੰਨੀ ਵੀ ਡਰਾਈਵਰ ਕਮਿਊਨਿਟੀ ਹੈ canada ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਡਰਾਈਵਰ ਨੇ, ਉਹ ਸਾਰੇ ਇਸ ਘਟਨਾ ਤੋਂ ਸਬਕ ਸਿੱਖ ਸਕਣ। ਹਮੇਸ਼ਾ ਅਕਸਰ ਸਿਆਣੇ ਕਹਿੰਦੇ ਨੇ ਕਿ ਕਾਹਲੀ ਅੱਗੇ ਟੋਏ। ਅਸੀਂ ਕੁਝ ਮਿੰਟ ਦਾ ਸਮਾਂ ਬਚਾਉਣ ਦੇ ਲਈ ਅਕਸਰ ਇਸ ਤਰ੍ਹਾਂ ਕਰਦੇ ਹਾਂ ਕਿ ਯੂ ਟਰਨ ਲੈ ਲੈਂਦੇ ਹਾਂ। ਇਕੱਲਾ ਟਰੱਕ ਦਾ ਨਹੀਂ, ਬਹੁਤ ਵਾਰ ਗੱਡੀਆਂ ਦੇ ਵਿੱਚ ਅਸੀਂ ਵੀ ਯੂ ਟਰਨ ਲੈ ਲੈਂਦੇ ਹਾਂ ਕਿ ਹਾਂ, ਅੱਗੇ ਪਿੱਛੇ ਕੋਈ ਨਹੀਂ ਦੇਖ ਰਿਹਾ ਤਾਂ ਅਸੀਂ ਯੂ ਟਰਨ ਲੈ ਲੈਂਦੇ ਹਾਂ। ਤਾਂ ਇਹ ਇੱਕ ਸਬਕ ਵੀ ਹੈ ਕਿ ਕਾਹਲੀ ਅੱਗੇ ਟੋਏ। ਅਸੀਂ ਆਪਣੇ ਵੱਲੋਂ ਜਲਦੀ ਕਰਨ ਜਾਂਦੇ ਹਾਂ, ਪਰ ਉਹ ਜਲਦੀ ਜਲਦਬਾਜ਼ੀ ਤੁਹਾਡੀ ਜ਼ਿੰਦਗੀ ਤੇ ਵੀ ਭਾਰੀ ਹੋ ਸਕਦੀ ਹੈ। ਖੈਰ, ਤੁਸੀਂ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਹੋ ਜਾਂ ਤੁਹਾਨੂੰ ਲੱਗਦਾ ਕਿ ਨਹੀਂ, ਪੰਤਾਲੀ ਸਾਲ ਦੀ ਸਜ਼ਾ ਹੀ ਮਿਲਣੀ ਚਾਹੀਦੀ ਹੈ, ਜਾਂ ਤੁਹਾਨੂੰ ਲੱਗਦਾ ਕਿ ਨਹੀਂ, ਜੇਕਰ ਪਹਿਲਾਂ ਵੀ ਫੈਸਲੇ ਬਦਲੇ ਗਏ ਨਾ ਤਾਂ ਫਿਰ ਹਰਜਿੰਦਰ ਸਿੰਘ ਦੇ ਨਾਲ ਵੀ ਇੰਨੀ ਤਸ਼ੱਦਦ ਨਹੀਂ ਹੋਣੀ ਚਾਹੀਦੀ? ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸੋ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਸ਼ੁਕਰੀਆ।